ਦਸੰਬਰ ਨੂੰ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਅਸੀਂ ਉਹਦੀ ਪੂਰੇ ਜ਼ੋਰ ਤਰੀਕੇ ਨਾਲ ਨਿਖੇਧੀ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਮੰਗ ਕੀਤੀ ਹੈ ਤੇ ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਵੀ ਦਵਾਇਆ ਕਿ ਜਲਦ ਤੋਂ ਜਲਦ ਇਹਦੇ 'ਚ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਦੂਜੀ ਸਾਡੀ ਮੰਗ ਪ੍ਰਸ਼ਾਸਨ ਕੋਲੋਂ ਹੈ ਕਿ ਜਿਹਦੇ ਵਿੱਚ ਸਾਡੀ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਦੀ ਰਿਸੀਵਰ ਲਗਾ ਕੇ ਫੇਅਰ ਤਰੀਕੇ ਨਾਲ ਇਲੈਕਸ਼ਨ ਕਰਾਈ ਜਾਵੇ, ਤਾਂ ਕਿ ਇੱਦਾਂ ਦੇ ਮੰਦਭਾਗੀ ਘਟਨਾਵਾਂ ਹੋਰ ਅੱਗੇ ਨਾ ਵੱਧ ਕੇ ਆਉਣ।
ਜਿਹੜੀ ਪਹਿਲਾਂ ਹੋ ਚੁੱਕੀ ਹੈ, ਉਸ ਨੂੰ ਲੈ ਕੇ ਪੁਲਿਸ ਵੱਲੋਂ ਕਿਸ ਤਰੀਕੇ ਦਾ ਆਸ਼ਵਾਸਨ ਹੈ ਜਾਂ ਸਰਕਾਰ ਵੱਲੋਂ ਕਿਸ ਤਰੀਕੇ ਦਾ ਆਸ਼ਵਾਸਨ ਹੈ? ਤੁਸੀਂ ਸੰਤੁਸ਼ਟ ਹੋ ਜਾਂ ਨਹੀਂ ਹੋ?
ਸਾਨੂੰ ਐਸਐਸਪੀ ਸਾਹਿਬ ਕੋਲ ਅਸੀਂ ਮੁਲਾਕਾਤ ਕੀਤੀ ਸੀ, ਜਿਹਦੇ ਵਿੱਚ ਪੈਂਡਿੰਗ ਦਿਖਾ ਰਿਹਾ ਸੀਗਾ ਸਾਡੀ ਜਿਹੜੀ ਦਰਖਾਸਤ ਦਿੱਤੀ ਹੋਈ ਸੀ। ਅੱਜ ਸਵੇਰੇ ਹੀ ਸਾਨੂੰ ਉਹਦੇ 'ਚ ਅਪਡੇਟ ਆਇਆ ਕਿ ਉਹ ਹੁਣ ਐਸਐਸਪੀ ਸਾਹਿਬ ਨੇ ਡੀਐਸਪੀ ਸਿਟੀ ਵਨ ਨੂੰ ਮਾਰਕ ਕਰਤੀ ਹੈ ਤੇ ਇਹਦੇ ਵਿੱਚ ਲੱਗਦਾ ਹੈ ਕਿ ਬਣਦੀ ਜਿਹੜੀ ਕਾਰਵਾਈ ਹੈ ਉਹ ਬਹੁਤ ਜਲਦ ਪੁਲਿਸ ਪ੍ਰਸ਼ਾਸਨ ਇਹਨੂੰ ਲੈ ਕੇ ਆਏਗਾ।
ਇਹਦੇ ਲੱਗਦਾ ਸੀ ਇਨਕੁਆਇਰੀ ਦਾ ਤੁਹਾਨੂੰ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਪੁਲਿਸ ਤਾਂ ਉੱਥੇ ਮੌਕੇ ਤੇ ਮੌਜੂਦ ਸੀਗੀ?
ਉੱਥੇ ਜੀ ਜਿਸ ਹਿਸਾਬ ਦਾ ਮਾਹੌਲ ਬਣਿਆ ਸੀਗਾ, ਇੱਕਦਮ ਉੱਥੇ ਦੋ ਪੁਲਿਸ ਕਰਮੀ ਮੌਜੂਦ ਸੀਗੇ, ਉਹਨਾਂ ਨੇ ਸਾਰੀ ਸਿਚੁਏਸ਼ਨ ਜਿਹੜੀ ਹੈ, ਜਿਹੜਾ ਮੁਕੇਸ਼ ਜੀ ਨੂੰ ਲੱਗਦਾ ਕਿ ਉਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ ਇਹ ਜਾਨਲੇਵਾ ਹੀ ਹਮਲਾ ਸੀਗਾ, ਕਿਉਂਕਿ ਦਸ ਪੰਦਰਾਂ ਜਾਣਿਆਂ ਨੇ ਇੱਕਦਮ ਇਹਨਾਂ ਤੇ ਅਟੈਕ ਕਰਤਾ ਤੇ ਉਹਦੇ 'ਚ ਜੇ ਪੁਲਿਸ ਕਰਮੀ ਨਾ ਮੌਜੂਦ ਹੁੰਦੇ ਤੇ ਕੁਝ ਵੀ ਹੋ ਸਕਦਾ ਸੀ। ਤੇ ਹੁਣ ਇਹਦੇ 'ਚ ਸਾਨੂੰ ਲੱਗਦਾ ਕਿ ਜਿਹੜੀ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਹਨੂੰ ਹੋਂਦ ਵਿੱਚ ਲਿਆਏਗਾ, ਕਿਉਂਕਿ ਪਹਿਲਾਂ ਕੁਝ ਨਵੇਂ ਸਾਲ ਦੀਆਂ ਉਹਨਾਂ ਦੀਆਂ ਕਮਿਟਮੈਂਟਸ ਹੁੰਦੀਆਂ, ਇਹਨਾਂ ਚੀਜ਼ਾਂ ਕਰਕੇ ਕੁਝ ਡਿਲੇ ਜ਼ਰੂਰ ਹੋਇਆ, ਪਰ ਅੱਜ ਜਿਹੜਾ ਸਾਨੂੰ ਮੈਸੇਜ ਮਿਲਿਆ ਕਿ ਡੀਐਸਪੀ ਸਾਹਿਬ ਨੂੰ ਮਾਰਕ ਹੋ ਗਈ ਹੈ, ਅਪਡੇਟ ਸਾਨੂੰ ਆਨਲਾਈਨ ਉਹਦੇ ਪੋਰਟਲ ਤੇ ਆ ਗਿਆ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਜਾਂ ਸੋਮਵਾਰ ਤੱਕ ਇਹਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਇਲੈਕਸ਼ਨ
ਲੈ ਕੇ ਤੁਸੀਂ ਕੋਰਟ 'ਚ ਵੀ ਜਾ ਸਕਦੇ ਹੋ?
ਨਹੀਂ ਹਾਂਜੀ।
ਇਲੈਕਸ਼ਨ ਤਾਂ ਕਰਾਉਣੀ ਪੈਣੀ ਹੈ।
ਸਰ, ਗੱਲ ਪਤਾ ਕੀ ਹੈ ਜੀ, ਇਹ ਸਾਡਾ ਮਸਲਾ ਇਕੱਲੇ ਦਾ ਨਹੀਂ ਹੈਗਾ, ਇਹ ਸਾਰੇ ਮੈਂਬਰਸ ਦਾ ਮਸਲਾ ਹੈਗਾ, ਅ, ਜਿਹਦੇ ਕਰਕੇ ਐਟ ਪ੍ਰੈਜ਼ੈਂਟ ਵੀ ਸਾਡੀ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਹੈਗੇ ਨੇ, ਬਹੁਤ ਸਫਰ ਕਰ ਰਹੇ ਹੈਗੇ ਨੇ। ਨਾ ਕੋਈ ਕਾਰਵਾਈ ਹੋ ਰਹੀ ਹੈ, ਨਾ ਕੋਈ ਕੰਮਕਾਜ ਹੋ ਰਿਹਾ। ਪਿੱਛੇ ਜੇ ਤ- ਮੈਂ ਅਸੀਂ ਤੁਹਾਨੂੰ ਫੋਟੋਗ੍ਰਾਫਸ ਦਿਖਾਵਾਂਗੇ, ਉਹਨਾਂ ਨੇ ਤਾਂ ਐਮ ਆਈ ਏ ਨੂੰ, ਸੌਰੀ, ਇਲੈਕਸ਼ਨ ਆਪਣਾ ਲੌਕ ਲਗਾ ਰੱਖੇ ਹੈਗੇ ਨੇ। ਇਹ ਕੀ ਚਾਹੁੰਦੇ ਨੇ ਵੀ ਇਹ is it's a personal property? ਕੀ ਦੇਖਣਾ ਚਾਹੁੰਦੇ ਨੇ ਆਪ? ਕੱਲ ਪਰਸੋਂ ਮੈਨੂੰ ਪਤਾ ਲੱਗਿਆ ਸੀ ਉਹਨਾਂ ਨੇ ਈਵਨ ਜਿਹੜੇ ਮੈਂਬਰਸ ਹੈਗੇ, ਉਹ ਜਿਹੜੇ ਆਪਣਾ ਸਾਡੇ ਆਫਿਸ ਸਟਾਫ ਹੈਗਾ, ਉਹਦੀ ਵੀ ਛੁੱਟੀ ਕਰਤੀ ਹੈਗੀ ਹੈ। ਸਰ, ਇਹ ਕੋਈ ਅੱਛੀ ਗੱਲਾਂ ਨਹੀਂ ਹੈਗੀਆਂ। ਇਹ ਜਿਹੜੀ ਐਮ ਆਈ ਏ ਹੈਗੀ ਹੈ, ਇਹ ਸਾਰੇ ਮੈਂਬਰਸ ਦੀ ਹੈ, ਨਾ ਕਿ ਇੱਕ ਪਾਰਟਿਕੂਲਰ ਕਿਸੇ ਬੰਦੇ ਦੀ ਹੈਗੀ।
ਸਰ, ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਅਮਲ 'ਚ ਨਹੀਂ ਨਹੀਂ ਲਿਆਈ ਜਾਂਦੀ ਤਾਂ ਆਪਣੇ ਵੱਲੋਂ ਕੀ ਲਾਈਨ ਆਫ ਐਕਸ਼ਨ ਹੈ?
ਦੇਖੋ ਜੀ, ਅਸੀਂ ਵੈਸੇ ਤਾਂ ਸਾਨੂੰ ਪੂਰੀ ਉਮੀਦ ਹੈਗੀ ਹੈ ਵੀ ਪ੍ਰਸ਼ਾਸਨ ਔਰ ਪੁਲਿਸ ਵੱਲੋਂ ਸਾਡੀ ਜਿਹੜੀ ਸ਼ਿਕਾਇਤ ਹੈ ਉਹ ਸੁਣੀ ਜਾਏਗੀ। ਇਨ ਕੇਸ ਨਹੀਂ ਜਾਂਦੀ ਹੈਗੀ, ਫਿਰ we will go for the agitation.
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।